ਹਰ ਸਾਲ ਦੀ ਤਰ੍ਹਾਂ ਅਸੀਂ ਇਸ ਸਾਲ ਵੀ ਆਪਣਾ ਮੈਡੀਕਲ ਕੈਂਪ ਫ੍ਰੀ ਲਗਾਇਆ ਹੈ। ਇੱਥੇ ਇਸ ਵਾਰ ਅਸੀਂ ਇੱਕ ਨਵੀਂ ਵਾਧਾ ਕਰਿਆ। ਜਿਹੜੀਆਂ ਬੁੱਕਾਂ ਸਾਰੀਆਂ ਤੁਸੀਂ ਦੇਖਦੇ ਹੋ, ਇਹ ਸਰਕਾਰ ਇਤਿਹਾਸਕ ਲਿਟਰੇਚਰ ਆ, ਜੋ ਆਉਣ ਵਾਲੀ ਸੰਗਤ ਆ ਉਹਨੂੰ ਆਪਣੇ ਵਿਰਸੇ ਨਾਲ ਜੋੜਨ ਲਈ ਇਹ ਲਿਟਰੇਚਰ ਅਸੀਂ ਫ੍ਰੀ ਵੰਡ ਰਹੇ ਹਾਂ। 24 ਤਰੀਕ ਤੋਂ 28 ਤਰੀਕ ਤੱਕ ਸਾਡੀਆਂ ਸਾਰੀਆਂ ਦਿਨ ਰਾਤ ਸੇਵਾਵਾਂ ਫ੍ਰੀ ਨੇ।
ਬਹੁਤ ਜ਼ਿਆਦਾ ਫਰਮਾਂ ਜੁੜ ਗਈਆਂ ਸਾਡੇ ਨਾਲ। ਹੁਣ ਸਾਨੂੰ ਤਾਂ ਮੈਡੀਸਨ ਦੀ ਕੋਈ ਪਿੱਛੋਂ ਕੋਈ ਪ੍ਰੋਬਲਮ ਨਹੀਂ ਆ ਰਹੀ ਹੈ ਜੀ। ਅਸੀਂ ਜਿੰਨੇ ਵੀ ਵਿਚਾਰੇ ਆਉਂਦੇ ਹੈਗੇ ਆ ਮਰੀਜ਼, ਉਹਨਾਂ ਦੇ ਵਾਸਤੇ ਹਰ ਇੱਕ ਦਵਾਈ ਦੀ ਜਿਹੜੀ ਮਤਲਬ ਅਸੀਂ ਬਿਮਾਰੀ ਦੀ ਦਵਾਈ ਸਾਡੇ ਕੋਲ ਪਈ ਆ। ਔਰ ਜਦ ਤੱਕ ਇਹ ਪ੍ਰੋਗਰਾਮ ਰਹਿਣਾ ਹੈਗਾ ਮਤਲਬ ਸਭਾ ਦਾ, ਇਹ 3 ਦਿਨ ਰਹੇ, 4 ਦਿਨ ਰਹੇ, ਚਾਹੇ 5 ਦਿਨ ਰਹੇ, ਜਦੋਂ ਤੱਕ ਸਾਡੇ ਕੋਲ ਮੈਡੀਸਨ ਖਤਮ ਨਹੀਂ ਹੁੰਦੀ, ਅਸੀਂ ਇੱਥੇ ਬੈਠੇ ਹਾਂ ਸੇਵਾ ਕਰਨ।
ਚੱਪਲਾਂ ਦੇ ਲੰਗਰ ਲਾਇਆ ਹੋਇਆ ਸੀ, ਫ੍ਰੀ ਚੱਪਲ ਦਿੰਦੇ ਸੀ। ਉਦੋਂ ਪਿੱਛੇ ਕੰਬਲਾਂ ਦਾ ਲੰਗਰ ਸੀ ਵੀ ਜੇ ਕੋਈ ਗਰੀਬ ਹੈ ਜਾਂ ਕਿਸੇ ਕੋਲ ਨਹੀਂ, ਰਾਤ ਨੂੰ ਅਸੀਂ ਜਿੱਥੇ ਕੋਈ ਪਿਆ ਹੈ ਉੱਥੇ ਜਾ ਕੇ ਉਹਨਾਂ ਦੇ ਦਾਲੇ ਚੁੱਪ ਕਰਕੇ ਕੰਬਲ, ਇਹ ਓਬਰਾਏ ਸਾਹਿਬ ਹੀ ਭੇਜਦਾ ਜੀ।
ਸ਼ਹੀਦ ਜੋੜ ਮੇਲ ਸ਼੍ਰੀ ਫਤਿਹਗੜ੍ਹ ਸਾਹਿਬ ਪਵਿੱਤਰ ਧਰਤੀ ਤੇ ਆਏ ਆ ਤੇ ਉਰੇ ਫ੍ਰੀ ਮੈਡੀਕਲ ਕੈਂਪ ਲੱਗਿਆ ਹੋਇਆ ਹੈ ਤੇ ਕੁਝ ਦਰਸ਼ਕ ਆਪਣੀ ਬਹੁਤ ਵਧੀਆ ਸੇਵਾ ਨਿਭਾ ਰਹੇ ਹਨ ਤੇ ਉਹਨਾਂ ਨਾਲ ਗੱਲਬਾਤ ਕਰਾਂਗੇ। ਆਓ ਮਿਲਾਉਂਦੇ ਹਾਂ ਤੁਹਾਨੂੰ। ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ ਭਾਈ।
ਸਰ, ਉਰੇ ਮੈਡੀਕਲ ਕੈਂਪ ਲੱਗਿਆ ਹੋਇਆ, ਕੀ ਕਹਿਣਾ ਚਾਹੋਗੇ?
ਇਹ ਮੈਡੀਕਲ ਕੈਂਪ ਭਾਈ ਸਰਬੱਤ ਦਾ ਭਲਾ ਚੈਰੀਟੇਬਲ ਟਰਸਟ, ਜੋ SVS Oberoi ਜੀ ਨੇ, ਉਹਨਾਂ ਦੇ ਸਹਿਯੋਗ ਦੇ ਨਾਲ ਮੈਡੀਕਲ ਪ੍ਰੈਕਟੀਸ਼ਨਰਜ਼ ਐਸੋਸੀਏਸ਼ਨ ਪੰਜਾਬ ਜ਼ਿਲ੍ਹਾ ਸ੍ਰੀ ਫਤਿਹਗੜ੍ਹ ਸਾਹਿਬ ਵੱਲੋਂ ਰਾਣਾ ਬਵਾਸੀਰ ਹਸਪਤਾਲ ਦੇ ਸਹਿਯੋਗ ਦੇ ਨਾਲ ਹਰ ਸਾਲ ਦੀ ਤਰ੍ਹਾਂ ਅਸੀਂ ਇਸ ਸਾਲ ਵੀ ਆਪਣਾ ਮੈਡੀਕਲ ਕੈਂਪ ਫ੍ਰੀ ਲਗਾਇਆ ਹੈ। ਇੱਥੇ ਇਸ ਵਾਰ ਅਸੀਂ ਇੱਕ ਨਵੀਂ ਵਾਧਾ ਕਰਿਆ। ਜਿਹੜੀਆਂ ਬੁੱਕਾਂ ਸਾਰੀਆਂ ਤੁਸੀਂ ਦੇਖਦੇ ਹੋ, ਇਹ ਸਰਕਾਰ ਇਤਿਹਾਸਕ ਲਿਟਰੇਚਰ ਆ, ਜੋ ਆਉਣ ਵਾਲੀ ਸੰਗਤ ਆ ਉਹਨੂੰ ਆਪਣੇ ਵਿਰਸੇ ਨਾਲ ਜੋੜਨ ਲਈ ਇਹ ਲਿਟਰੇਚਰ ਅਸੀਂ ਫ੍ਰੀ ਵੰਡ ਰਹੇ ਹਾਂ ਸਰਬੱਤ ਦਾ ਭਲਾ ਚੈਰੀਟੇਬਲ ਟਰਸਟ ਵੱਲੋਂ। ਬਾਕੀ ਇਹ ਸਾਡੀ ਸਾਰੀ ਟੀਮ ਬੈਠੀ ਆ ਡਾਕਟਰਾਂ ਦੀ, ਜਿੰਨੇ ਵੀ RMP doctor ਨੇ, ਮੈਡੀਕਲ ਪ੍ਰੈਕਟੀਸ਼ਨਰ ਦੇ ਸਾਡੇ ਸਾਥੀ। ਅਸੀਂ ਆਪਣੀਆਂ ਕੱਲ੍ਹ ਰੋਜ਼ ਤੋਂ ਲੈ ਕੇ 24 ਤਰੀਕ ਤੋਂ 28 ਤਰੀਕ ਤੱਕ ਸਾਡੀਆਂ ਸਾਰੀਆਂ ਦਿਨ ਰਾਤ ਸੇਵਾਵਾਂ ਫ੍ਰੀ ਨੇ। ਫ੍ਰੀ ਮੈਡੀਸਿਨ ਆ, ਕੋਈ ਕਿਸੇ ਤੋਂ ਕੋਈ ਪੈਸਾ ਨਹੀਂ। ਟੋਟਲੀ ਮੈਡੀਸਿਨ ਸਾਡੇ ਕੋਲ ਸਾਰਾ ਫ੍ਰੀ ਆ। ਹਰ ਤਰ੍ਹਾਂ ਦੀ ਮੈਡੀਸਿਨ ਆ, ਹਰ ਤਰ੍ਹਾਂ ਦਾ ਲਿਟਰੇਚਰ ਆ। ਜਿੰਨੇ ਵੀ ਸਾਡੇ ਡਾਕਟਰ ਸਾਥੀ ਨੇ ਜਾਂ ਆਪਣੇ ਹੋਰ ਵੀ ਦੂਰੋਂ ਨੇੜੋਂ ਸਾਡੇ ਡਾਕਟਰ ਸਾਰੇ ਇੱਥੇ ਆ ਕੇ ਫ੍ਰੀ ਸੇਵਾ ਕਰਦੇ ਨੇ। 4 ਦਿਨ ਇਹ ਫ੍ਰੀ ਸੇਵਾ ਇੱਕ ਨੇ ਚੱਲਣੀ ਆ ਸਾਡੀ ਦਿਨ ਰਾਤ।
ਸਰ, ਉਰੇ ਕਿੰਨੇ ਕੁ ਲੋਕ ਤੁਹਾਡੇ ਨਾਲ ਆ ਕੇ ਜੁੜ ਗਏ ਜੀ?
ਤਕਰੀਬਨ ਬਹੁਤ ਜ਼ਿਆਦਾ ਜੁੜ ਰਹੇ ਨੇ ਜੀ। ਪਹਿਲਾਂ ਪਹਿਲਾਂ ਇੱਕ ਦੋ ਫਰਮਾਂ ਸੀਗੀਆਂ, ਹੁਣ ਮੇਰਾ ਖਿਆਲ ਹੈ ਵੀ 7-8 ਤਾਂ ਹੋਣੀਆਂ। ਬਹੁਤ ਜ਼ਿਆਦਾ ਫਰਮਾਂ ਜੁੜ ਗਈਆਂ ਸਾਡੇ ਨਾਲ। ਹੁਣ ਸਾਨੂੰ ਤਾਂ ਮੈਡੀਸਨ ਦੀ ਕੋਈ ਪਿੱਛੋਂ ਕੋਈ ਪ੍ਰੋਬਲਮ ਨਹੀਂ ਆ ਰਹੀ ਹੈ। ਜਿੰਨੀ ਸਾਡੇ ਤੋਂ ਸੇਵਾ ਹੋ ਰਹੀ ਹੈ, ਅਸੀਂ ਵੱਧ ਤੋਂ ਵੱਧ ਨਿਭਾ ਰਹੇ ਹਾਂ ਜੀ। ਹਾਂਜੀ।
ਸਰ, ਜਿਹੜਾ ਮੈਡੀਕਲ ਕੈਂਪ ਲਾਇਆ, ਦਵਾਈਆਂ ਵੀ ਦੇ ਰਹੇ ਹੋ ਤੁਸੀਂ ਤੇ ਨਾਲ ਜਿਹੜੀਆਂ ਬੁੱਕਸ ਆ ਉਹ ਵੀ ਵੰਡੀਆਂ ਜਾ ਰਹੀਆਂ ਨੇ, ਕੀ ਕਹਿਣਾ ਚਾਹੋਗੇ ਇਹਨਾਂ ਬਾਰੇ?
ਹਾਂਜੀ, ਇਹ ਲਿਟਰੇਚਰ ਹੈ ਜੀ, ਇਹ ਮਤਲਬ ਗੁਰੂ ਸਾਹਿਬਾਨਾਂ ਦਾ ਲਿਟਰੇਚਰ ਹੈ ਸਾਰਾ ਹੀ। ਉਹਦੇ ਬਾਰੇ ਜਾਣਕਾਰੀ ਮਿਲੇ ਸਾਰਿਆਂ ਨੂੰ ਕਿ ਪਤਾ ਲੱਗੇ ਸਾਡੇ ਗੁਰੂ ਸਾਹਿਬਾਨਾਂ ਨੇ ਕੀ ਕੀ ਕੀਤਾ ਸਾਡੇ ਵਾਸਤੇ। ਬਾਕੀ ਮੈਡੀਸਨ ਹੈ ਜੀ, ਅਸੀਂ ਜਿੰਨੇ ਵੀ ਵਿਚਾਰੇ ਆਉਂਦੇ ਹੈਗੇ ਆ ਮਰੀਜ਼, ਉਹਨਾਂ ਦੇ ਵਾਸਤੇ ਹਰ ਇੱਕ ਦਵਾਈ ਦੀ ਜਿਹੜੀ ਮਤਲਬ ਅਸੀਂ ਬਿਮਾਰੀ ਦੀ ਦਵਾਈ ਸਾਡੇ ਕੋਲ ਪਈ ਆ। ਔਰ ਜਦ ਤੱਕ ਇਹ ਪ੍ਰੋਗਰਾਮ ਰਹਿਣਾ ਹੈਗਾ ਮਤਲਬ ਸਭਾ ਦਾ, ਇਹ 3 ਦਿਨ ਰਹੇ, 4 ਦਿਨ ਰਹੇ, ਚਾਹੇ 5 ਦਿਨ ਰਹੇ, ਜਦੋਂ ਤੱਕ ਸਾਡੇ ਕੋਲ ਮੈਡੀਸਨ ਖਤਮ ਨਹੀਂ ਹੁੰਦੀ ਅਸੀਂ ਇੱਥੇ ਬੈਠੇ ਹਾਂ, ਸੇਵਾ ਕਰਦੇ ਰਹਾਂਗੇ ਅਸੀਂ।
ਸਰ, ਕਿੰਨੇ ਕੁ ਦਿਨ ਹੋ ਗਏ ਕੈਂਪ ਲੱਗੇ ਨੂੰ?
ਇਹ ਕੱਲ੍ਹ ਤੋਂ 24 ਤਰੀਕ ਤੋਂ ਸ਼ੁਰੂ ਕਰਿਆ ਹੋਇਆ, 28 ਤਰੀਕ ਤੱਕ ਸ਼ਾਮ ਤੱਕ ਇਹ ਸਾਡਾ ਕੈਂਪ ਚੱਲਣਾ। ਜੋ ਵੀ ਕਿਸੇ ਵੀ ਕਿਸਮ ਦਾ, ਹੁਣ ਦੂਰੋਂ ਨੇੜਿਓਂ ਬਹੁਤ ਦੂਰੋਂ ਦੂਰੋਂ ਸੰਗਤਾਂ ਆ ਰਹੀਆਂ ਨੇ, ਕਿਸੇ ਨੂੰ ਕੋਈ ਪ੍ਰੋਬਲਮ ਆ ਰਹੀ ਹੈ। ਜ਼ਿਆਦਾਤਰ ਇੱਥੇ ਲੈਟਰਿਨ, ਟੱਟੀਆਂ, ਉਲਟੀਆਂ, ਜੋ ਖਾਣਾ ਖਾਂਦੇ ਨੇ ਲੰਗਰਾਂ ਦਾ ਲਹਿਦਾ ਲਹਿਦਾ ਨਾ, ਉਹਦੇ ਕਰਕੇ ਆਪਣੇ ਐਸਿਡ ਦੀ ਪ੍ਰੋਬਲਮ ਆ ਰਹੀ ਹੈ ਸੰਗਤਾਂ ਨੂੰ।
ਸਰ, ਉਰੇ ਮੈਡੀਕਲ ਕੈਂਪ ਆ, ਫ੍ਰੀ ਕੈਂਪ, ਖੂਨਦਾਨ ਕੈਂਪ ਵੀ ਕੀਤਾ ਜਾਂਦਾ ਉਰੇ? ਖੂਨ ਦਾ ਜੀ, ਹੋਰ ਕਿਹੜੀਆਂ-ਕਿਹੜੀਆਂ ਦਵਾਈਆਂ ਦਿੱਤੀਆਂ ਜਾਂਦੀਆਂ ਨੇ?
ਨਾਲ ਹੀ ਚੱਲ ਰਿਹਾ ਜੀ ਖੂਨਦਾਨ ਕੈਂਪ।
ਇੱਥੇ ਸਿਰਫ ਜਨਰਲ ਮੈਡੀਸਨ ਫਸਟ ਏਡ ਚੱਲ ਰਹੀ ਆ, ਜਿਸ ਤਰ੍ਹਾਂ ਖਾਂਸੀ, ਗਲਾ, ਜ਼ੁਕਾਮ ਬੱਚਿਆਂ ਦਾ ਜਾਂ ਸਿਆਣੇ ਆਮ ਚੱਲਦੇ ਨੇ, ਠੰਡ ਲੱਗ ਜਾਂਦੀ ਆ, ਟੱਟੀ ਉਲਟੀ, ਫੀਵਰ, ਜੋ ਵੀ ਇਸ ਤਰ੍ਹਾਂ ਦੀ ਪ੍ਰੋਬਲਮ ਆ, ਇਹ ਸਿਰਫ ਉਹਦੇ ਉਹਦੇ ਲਈ ਚੱਲ ਰਿਹਾ।
ਫੀਵਰ ਹੋ ਗਿਆ,
ਹਾਂਜੀ।
ਸਰ, ਤੁਸੀਂ ਕੀ ਕਹਿਣਾ ਚਾਹੋਗੇ?
ਮੈਂ ਸਰਬੱਤ ਦਾ ਭਲਾ ਚੈਰੀਟੇਬਲ ਟਰਸਟ ਜ਼ਿਲ੍ਹਾ ਜਨਰਲ ਸੈਕਟਰੀ ਹਾਂ ਜੀ ਇੱਥੇ ਦਾ, ਤੇ ਓਬਰਾਏ ਸਾਹਿਬ ਦਾ ਬਹੁਤ ਸਹਿਯੋਗ ਹੈ ਜੀ ਸਾਡੇ ਲਈ, ਜੋ ਕਰ ਰਹੇ ਨੇ ਓਬਰਾਏ ਸਾਹਿਬ ਕਰ ਰਹੇ ਨੇ। ਫਿਰ ਆਲੇ ਦੁਆਲੇ ਅਲੱਗ-ਅਲੱਗ ਹਸਪੀਟਲਾਂ ਵਾਲੇ ਵੀ ਸਾਨੂੰ ਸਹਿਯੋਗ ਦੇ ਰਹੇ ਨੇ, ਆਪਦੀ ਆਪਦੀਆਂ ਟੀਮਾਂ ਭੇਜ ਰਹੇ ਨੇ, ਤੇ ਮੈਡੀਕਲ ਪ੍ਰੈਕਟੀਸ਼ੀਅਨ ਵਾਲੇ ਵੀ ਸਾਡੇ ਕੋਲ ਆ ਕੇ ਸਹਿਯੋਗ ਦੇ ਰਹੇ ਨੇ ਬਹੁਤ ਜ਼ਿਆਦਾ। ਤੇ ਨਾਲ ਬੁੱਕਾਂ ਵੀ ਆਈਆਂ ਨੇ, ਬੱਚਿਆਂ ਨੂੰ ਦਿਓ ਔਰ ਪੜ੍ਹਾ ਕੇ ਨਾਲ ਇੱਥੇ ਦਿੰਦੇ ਹਾਂ ਜੀ। ਅਸੀਂ ਦੱਸਦੇ ਵੀ ਹਾਂ ਇਤਿਹਾਸ ਬਾਰੇ, ਆਪਦੇ ਬੱਚਿਆਂ ਨੂੰ ਵੀ ਪਤਾ ਲੱਗੇ ਵੀ ਇਤਿਹਾਸ ਕੀ ਹੈ ਫਤਿਹਗੜ੍ਹ ਸਾਹਿਬ ਦਾ। ਹਰੀ ਸਿੰਘ ਨਲੂਏ ਦੀ ਹੈ ਜਿਵੇਂ ਬੁੱਕ ਪਈ ਹੈ, ਆਪਣੇ ਅਰਦਾਸ ਦੀ ਮਾਨਤਾ, ਗੁਰੂ ਗੋਬਿੰਦ ਸਿੰਘ ਜੀ ਦੀ, ਸਰਸਾ ਨਦੀ ਦਾ ਜੋ ਇਤਿਹਾਸ ਹੈ ਸਾਰਾ ਇਹ ਬੁੱਕਾਂ ਦੇ ਵਿੱਚ ਲਿਖਿਆ ਹੈ।
ਸਰਸਾ ਨਦੀ ਨੂੰ ਜੋ ਵੀ ਇਤਿਹਾਸ ਹੈ ਪਿਛਲਾ,
ਇਹ ਓਬਰਾਏ ਸਾਹਿਬ ਨੇ ਭੇਜੀਆਂ ਹੋਈਆਂ ਨੇ ਬੁੱਕਾਂ ਸਾਰੀਆਂ, ਇਹ ਉਹਨਾਂ ਵੱਲੋਂ ਫ੍ਰੀ ਨੇ ਵੀ ਸਾਰਿਆਂ ਨੂੰ ਆਪਣਾ ਦੱਸੋ ਔਰ ਪੜ੍ਹਾਓ ਔਰ ਦਿਓ।
ਸਰ, ਕਿੰਨੀਆਂ ਕੁ ਟੀਮਾਂ ਤੁਹਾਡੇ ਨਾਲ ਜੁੜ ਗਈਆਂ ਨੇ?
ਸਾਡੇ ਆਲੇ ਦੁਆਲੇ ਬਹੁਤ ਡਾਕਟਰ ਆ ਕੇ ਸੇਵਾ ਕਰਕੇ ਜਾਂਦੇ ਨੇ ਇੱਥੇ ਅੱਗੇ। ਪਰ ਜਦ ਪਹਿਲੇ ਕਰਿਆ ਸੀ ਅਸੀਂ ਨੇ ਕੈਂਪ ਲਾਇਆ ਸੀ, ਹਰਕ੍ਰਿਸ਼ਨ ਹਸਪੀਟਲ ਮੰਡੀ ਗੋਬਿੰਦਗੜ੍ਹ ਵਾਲੀ ਟੀਮ ਭੇਜੀ ਸੀ, ਖੰਨੇ ਤੋਂ ਟੀਮਾਂ ਆਈਆਂ ਸੀ ਹਸਪੀਟਲਾਂ ਚੋਂ, ਜੋ ਇੱਥੇ ਆ ਕੇ ਸੇਵਾ ਕਰਦੇ ਨੇ। ਅਸੀਂ ਕਿਸੇ ਨੂੰ welcome ਹੈ ਜੀ, ਕੋਈ ਵੀ ਆ ਸਕੇ ਸੇਵਾ ਕਰ ਸਕਦਾ।
ਉਹਨਾਂ ਨੂੰ welcome ਹੈ ਜੀ। ਉਹਨਾਂ ਨੂੰ
ਦਵਾਈਆਂ ਅਸੀਂ ਲਿਆਵਾਂਗੇ। ਓਬਰਾਏ ਸਾਹਿਬ ਹੋਰ ਕਹਿੰਦੇ ਨੇ ਵੀ ਜਿੰਨੀਆਂ ਮਰਜ਼ੀ ਦਵਾਈਆਂ ਤੁਹਾਨੂੰ ਲੋੜ ਆ ਉਨੀਆਂ ਅਸੀਂ ਭੇਜਾਂਗੇ।
ਜਿੰਨੀ ਵੀ ਦਵਾਈ ਲੱਗਦੀ ਹੈ ਉਨੀ ਵਿਰਾਸਤ
ਹਾਂਜੀ, ਹੁਣ ਰਾਣਾ ਹਸਪੀਟਲ ਦੀ ਆ ਟੀਮ, ਉਹ ਵੀ ਆਈ ਹੋਈ ਆ ਸਾਡੇ ਇੱਥੇ, ਉਹ ਵੀ ਸੇਵਾ ਕਰ ਰਹੇ ਨੇ। ਤੇ ਡਾਕਟਰ ਅਟਵਾਲ ਆ ਜੀ ਉੱਥੇ ਓਬਰਾਏ ਸਾਹਿਬ ਦੀ, ਉੱਥੇ ਉਹ ਵੀ ਆਉਣਗੇ, ਗੇੜਾ ਮਾਰਨਗੇ। ਸਰਦਾਰ ਜੱਸਾ ਸਿੰਘ ਸਿੱਧੂ ਨੇ ਆਲ ਇੰਡੀਆ ਪ੍ਰਧਾਨ ਨੇ ਓਬਰਾਏ ਸਾਹਿਬ ਦੇ, ਸਰਬੱਤ ਦਾ ਭਲਾ ਚੈਰੀਟੇਬਲ ਟਰਸਟ ਦੇ ਉਹਨਾਂ ਨੇ ਵੀ ਗੇੜਾ ਮਾਰਨਾ ਅੱਜ, ਉਹ ਵੀ ਕਹਿੰਦੇ ਨੇ ਆਵਾਂਗੇ।
ਇਹਦੇ ਵਿੱਚ ਜਿਹੜੇ ਤੁਹਾਡੇ ਮੈਡੀਕਲ ਪ੍ਰੈਕਟੀਸ਼ਨਰ ਨੇ, ਇਹ ਆਪਣੀਆਂ ਇੱਕ ਹਫ਼ਤੇ ਤੋਂ ਕਲੀਨਿਕਾਂ ਬੰਦ ਕਰਕੇ ਇੱਥੇ ਜਿਹੜੀ ਮਤਲਬ ਸੇਵਾ, ਇਹ ਤਨ ਮਨ ਦੇ ਨਾਲ ਸੇਵਾ ਕਰ ਰਹੇ ਹੈ। ਬਹੁਤ ਲੋਕ ਇੱਥੇ ਜਿਹੜੇ ਦੁਖੀ ਨੇ, ਜਿਨ੍ਹਾਂ ਨੂੰ ਲੋਕਾਂ ਕੋਲ ਆਪਣਾ ਪੈਸਾ ਨਹੀਂ ਹੈ, ਉਹ ਇੱਥੇ ਸਾਡੇ ਕੋਲ ਆ ਕੇ ਦਿਨ ਰਾਤ, ਰਾਤ ਨੂੰ ਵੀ ਅਸੀਂ ਜਿਹੜੀ ਸੇਵਾ ਨਿਭਾਉਂਦੇ ਹਾਂ, ਦਿਨ ਰਾਤ ਸੇਵਾ ਇਹਨਾਂ ਦੀ ਕਰਦੇ ਹਾਂ ਲੋਕਾਂ ਦੀ। ਔਰ ਸਾਨੂੰ ਬਹੁਤ ਬਹੁਤ ਹੀ ਸੰਜੀਦਗੀ ਮਿਲਦੀ ਹੈ ਇਹਦੇ ਵਿੱਚ, ਮਨ ਨੂੰ ਸ਼ਾਂਤੀ ਆਉਂਦੀ ਹੈ ਵੀ ਅਸੀਂ ਲੋਕਾਂ ਦੀ ਸੇਵਾ ਕਰ ਰਹੇ ਹਾਂ। ਔਰ ਸਾਡਾ ਮੁੱਢਲਾ ਫਰਜ਼ ਵੀ ਬਣਦਾ ਵੀ ਅਸੀਂ ਸੇਵਾ ਕਰੀਏ ਤੇ ਸੇਵਾ ਕਰਕੇ ਜਿਹੜਾ ਸਾਡਾ ਮਤਲਬ ਆਪਣਾ ਸ਼ਾਂਤੀ ਮਿਲਦੀ ਹੈ, ਉਹ ਸਾਨੂੰ ਬਹੁਤ ਜ਼ਰੂਰੀ ਹੈ। ਧੰਨਵਾਦ।
ਇਹ 24 ਘੰਟੇ ਚੱਲਦਾ ਜੀ, 24 ਘੰਟੇ ਫਸਟ ਏਡ ਅਸੀਂ ਦੇਵਾਂਗੇ। ਅੱਜ ਐਂਬੂਲੈਂਸ ਵੀ ਆ ਜਾਣੀ ਹੈ, ਜੇ ਕੋਈ ਜ਼ਿਆਦਾ ਐਮਰਜੈਂਸੀ ਹੋਊਗੀ ਅਸੀਂ ਹਸਪੀਟਲ ਦੇ ਵਿੱਚ ਰੈਫਰ ਵੀ ਕਰਾਂਗੇ ਜੀ, ਸ਼ਿਫਟ ਕਰਾਂਗੇ ਜੀ।
ਸ਼ਿਫਟ ਕਰਾਂਗੇ ਉਹਨਾਂ ਨੂੰ ਜੀ।
ਕੋਈ ਅੱਜ ਐਂਬੂਲੈਂਸ ਅੱਜ ਪਹੁੰਚ ਜਾਣੀ ਹੈ ਸਾਡੇ ਕੋਲ, ਓਬਰਾਏ ਸਾਹਿਬ ਨੇ ਭੇਜ ਦੇਣੀ ਆ, ਉਹ ਵੀ ਖੜਾਵਾਂਗੇ ਇੱਥੇ।
ਜਿਹੜਾ ਕੋਈ ਸੀਰੀਅਸ ਮਰੀਜ਼ ਹੈ ਤਾਂ ਜਿਵੇਂ ਕੋਈ ਹਸਪੀਟਲ ਹੈ, ਅਸੀਂ ਉਹਨੂੰ ਮਤਲਬ ਰੈਫਰ ਕਰ ਦਿੰਦੇ ਹਾਂ ਤੇ ਉਹਦੀ
ਅਸੀਂ ਤਾਂ ਇੱਥੇ ਸਿਰਫ ਇਕੱਲੀ ਫਸਟ ਏਡ ਦੇਣੀ ਆ, ਕੋਈ ਹੋਰ ਸੀਰੀਅਸ ਮਰੀਜ਼ ਹੁੰਦਾ ਅਸੀਂ ਨਾਲ ਦੀ ਨਾਲ ਰੈਫਰ ਕਰ ਦਿੰਦੇ ਆ ਵੀ ਵਗ ਜਾਓ।
ਤੇ ਸਾਰਾ ਕੁਝ ਹੀ ਫ੍ਰੀ ਹੁੰਦਾ ਜੀ ਸਾਰਾ?
ਸਭ ਕੁਝ ਫ੍ਰੀ ਹੈ
ਸਾਰਾ ਕੁਝ ਫ੍ਰੀ ਹੈ ਜੀ, ਟੋਟਲ ਫ੍ਰੀ ਹੈ ਜੀ, ਟੋਟਲ ਫ੍ਰੀ ਹੈ। ਜਿੰਨੀ ਵੀ ਮੈਡੀਸਿਨ ਹੈ, ਜੋ 4 ਲੱਖ ਦੀ ਹੋਵੇ ਤੇ ਉਹ 5 ਲੱਖ ਦੀ ਹੋਵੇ, 5 ਦਿਨ ਅਸੀਂ 24 ਘੰਟੇ ਲੋਕਾਂ ਦੀ ਜਿਹੜੀ ਸੇਵਾ ਉਹ ਬਿਲਕੁਲ ਫ੍ਰੀ ਕਰਨੀ ਹੈ।
ਟੋਟਲ। ਹਾਂਜੀ
ਕਿਸੇ ਵੀ ਲੋਭ ਲਾਲਚ ਨੂੰ ਛੱਡ ਕੇ ਛੋਟੇ ਸਾਹਿਬਜ਼ਾਦਿਆਂ ਦੀ ਯਾਦ ਦੇ ਵਿੱਚ, ਮਾਤਾ ਗੁਜਰੀ ਦੀ ਯਾਦ ਦੇ ਵਿੱਚ ਅਸੀਂ ਜਿਹੜਾ ਇਹ ਮਤਲਬ ਪ੍ਰਾਪੇਗੰਡਾ ਅਸੀਂ ਆਪਣੇ ਵੱਲੋਂ ਕਰਕੇ ਸਾਨੂੰ ਹਸਪੀਟਲ ਦਾ ਸਹਿਯੋਗ ਤੇ ਜਿੰਨੇ ਵੀ ਸਾਡੇ ਫਤਿਹਗੜ੍ਹ ਦੇ RMP doctor ਨੇ, ਰਜਿਸਟਰਡ ਮੈਡੀਕਲ ਪ੍ਰੈਕਟੀਸ਼ਨਰ ਨੇ, ਉਹਨਾਂ ਦਾ ਸਾਨੂੰ ਸਾਰਿਆਂ ਦਾ ਸਹਿਯੋਗ ਹੈ। ਤੇ ਉਹਦੇ ਬਦਲ ਬਦਲ ਕੇ ਜਿਹੜੀ ਡਿਊਟੀ ਹੈ ਉਹ ਸਾਰੇ ਡਾਕਟਰ ਆਪਣੀ ਲਾਉਂਦੇ ਆ। ਜਿੰਨੀ ਵੀ ਹੋ ਸਕਦੀ ਹੈ ਉਨੀ ਵੱਧ ਤੋਂ ਵੱਧ ਇਹ ਸੇਵਾ ਕਰ ਰਹੇ ਆ। ਔਰ ਸਾਨੂੰ ਬਹੁਤ ਹੀ ਮਤਲਬ ਇਹਦੇ ਵਿੱਚ ਸਾਨੂੰ ਮਾਣ ਮਹਿਸੂਸ ਹੁੰਦਾ ਵੀ ਹਾਂ, ਅਸੀਂ ਲੋਕਾਂ ਦੀ ਸੇਵਾ ਕਰਦੇ ਹਾਂ।
ਸਰ, ਇੱਕ ਕੁਐਸਚਨ ਹੋਰ ਹੈ, ਜੇ ਪਹਿਲਾਂ ਵੀ ਤੁਸੀਂ ਮੈਡੀਕਲ ਕੈਂਪ ਲਗਾਏ ਨੇ?
ਹਾਂਜੀ,
ਪਿਛਲੇ 4 ਸਾਲ ਤੋਂ।
ਸਰ, 4 ਸਾਲਾਂ ਦੇ ਵਿੱਚ ਕੱਲਾ ਪਹਿਲਾਂ ਮੈਡੀਕਲ ਹੁੰਦਾ ਸੀ ਜਾਂ ਬੁੱਕਸ ਵਾਲਾ ਪਹਿ
ਇਹ ਬੁੱਕਸ ਪਹਿਲੀ ਵਾਰੀ ਫਸਟ ਏਡ
ਨਹੀਂ ਬੁੱਕਸ ਐਤਕੀ ਫਸਟ ਆਇਆ ਜੀ।
ਓਕੇ
ਜਿਹੜੀ ਮਤਲਬ ਇਤਿਹਾਸ,
ਪਿੱਛੇ ਕੰਬਲ ਸੀ, ਕੰਬਲ
ਜੀ।
ਚੱਪਲਾਂ ਸੀ, ਚੱਪਲਾਂ ਦੇ ਅਸੀਂ।
ਵੰਡਦੇ, ਚੱਪਲਾਂ ਸੀ। ਕਦੇ ਪਿੱਛੇ ਚੱਪਲਾਂ ਦੇ ਲੰਗਰ ਲਾਇਆ ਹੋਇਆ ਸੀ, ਫ੍ਰੀ ਚੱਪਲ ਦਿੰਦੇ ਸੀ। ਉਦੋਂ ਪਿੱਛੇ ਕੰਬਲਾਂ ਦਾ ਲੰਗਰ ਸੀ ਵੀ ਜੇ ਕੋਈ ਗਰੀਬ ਹੈ ਜਾਂ ਕਿਸੇ ਕੋਲ ਨਹੀਂ, ਰਾਤ ਨੂੰ ਅਸੀਂ ਜਿੱਥੇ ਕੋਈ ਪਿਆ ਹੈ ਉੱਥੇ ਜਾ ਕੇ ਉਹਨਾਂ ਦੇ ਦਾਲੇ ਚੁੱਪ ਕਰਕੇ ਕੰਬਲ, ਇਹ ਓਬਰਾਏ ਸਾਹਿਬ ਹੀ ਭੇਜਦਾ ਜੀ, ਜੋ ਕੁਛ ਭੇਜਦਾ ਇਹਨਾਂ ਦੀ ਸਾਰਾ।
ਤੇ ਜਿਹੜੀ ਬੁੱਕਸ ਨੇ ਜੀ, ਇਹ ਜੋ ਇਤਿਹਾਸ ਹੈ ਆਪਣਾ ਛੋਟੇ ਸਾਹਿਬਜ਼ਾਦਿਆਂ ਦਾ, ਇਹ ਜਿਹੜੀ ਜਨਰੇਸ਼ਨ ਆ ਰਹੀ ਹੈ ਉਹਨਾਂ ਵਾਸਤੇ ਅਸੀਂ ਇਹ ਮਤਲਬ ਉਹਨਾਂ ਨੂੰ ਉਪਲਬਧ ਕਰਾ ਰਹੇ ਹਾਂ
ਚੱਕ ਚੱਕ ਕੇ ਲਾ ਕੇ ਦਿਖਾ ਦੇ ਕੈਮਰੇ 'ਚ। ਆ ਚੱਕਿਓ
ਦਿਖਾਉਂਦੇ ਦਿਖਾਉਂਦੇ।
ਵੀ ਇਹਨਾਂ ਨੂੰ ਜਾ ਕੇ ਆਪਣੇ ਘਰ ਜਾ ਕੇ ਪੜ੍ਹੋ।
ਸਾਰੀਆਂ, ਚੱਕ ਲਓ ਇੱਕ ਇੱਕ
ਜਿਵੇਂ ਡਾਕਟਰ ਹਮਰਾ ਸਰਦਾਰ ਹਰੀ ਸਿੰਘ ਨਲੂਆ ਹੋ ਗਿਆ, ਅਰਦਾਸ ਦੀ ਮਹਾਨਤਾ ਹੋ ਗਈ, ਸਰਸਾ ਨਦੀ ਨੂੰ, ਜੋ ਵੀ ਮਤਲਬ ਛੋਟੇ ਸਾਹਿਬਜ਼ਾਦਿਆਂ ਦਾ ਇਤਿਹਾਸ ਹੈ ਉਹਦੇ ਬਾਰੇ ਸੰਗਤ ਨੂੰ ਜਾਣੂ ਕਰਵਾਇਆ ਜਾਂਦਾ। ਤੇ ਉਹਨਾਂ ਨੂੰ ਜਿਹੜਾ ਖਾਣਾ ਪੀਣਾ, ਖਾਣੇ ਪੀਣ ਤੋਂ ਬਾਅਦ ਕੋਈ ਪ੍ਰੋਬਲਮ ਹੈ ਉਹਦਾ ਵੀ ਅਸੀਂ ਫਸਟ ਦੇ ਕੇ ਉਹਨਾਂ ਦਾ ਮਤਲਬ ਪੂਰਾ ਧਿਆਨ ਸਿਹਤ
ਸਾਰੀਆਂ, ਇੱਕ ਇੱਕ ਫੜ ਲਓ, ਫੜਾ ਦਿਓ ਸਾਰੀਆਂ, ਇੱਕ ਇੱਕ ਫੜਾ ਦਿਓ।
ਕੋਈ ਨਹੀਂ, ਕੋਈ ਨਹੀਂ, ਬਸ।
ਦਾ ਰੱਖਦੇ ਹਾਂ। ਔਰ ਬਹੁਤ ਹੀ ਪਬਲਿਕ ਇੱਥੇ, ਜਿਹੜੇ ਗਰੀਬ ਲੋਕ ਨੇ ਉਹ ਸਾਤੋਂ ਆ ਕੇ ਇੱਥੇ ਦਵਾਈ ਲੈਂਦੇ ਨੇ ਜੀ।